ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਗੰਡੀਵਿੰਡ, ਨਜ਼ਦੀਕ ਹਰੀਕਾ ਪੱਤਣ, ਮਰਾਣਾ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਬਲਜੀਤ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਜਦੋਂ ਵੀ ਨਵੇਂ ਨਗ ਦੋਸਤੋ ਆਉਂਦੇ ਆ ਤੇ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਲਿਆ ਕੇ ਪੇਸ਼ ਕਰਦੇ ਨੇ। ਪਸ਼ੂ ਅੱਜ ਵੈਸੇ ਤੁਹਾਨੂੰ ਦੋ ਕੁ ਦਿਖਾਉਣੇ ਸੀ, ਦੋ ਤੋਂ ਤਿੰਨ ਕੁ ਨਗ। ਐਨੀਮਲ ਵੈਸੇ ਇਸੇ ਤਰ੍ਹਾਂ ਆਉਂਦੇ ਆ ਤੇ ਵਿਕ ਜਾਂਦੇ ਆ, ਠੀਕ ਆ ਜੀ। ਇੱਕ ਵੱਛੀ ਹੁਣੇ ਤਕਰੀਬਨ ਕੋਈ ਘੰਟਾ ਕੁ ਪਹਿਲਾਂ ਜਿਹੜੀ ਸੂਈ ਸਵਾਈ ਆ ਤੇ ਪਲੂਣ ਪਹਿਲਾ ਸੂਆ ਵੱਛੀ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਬਲਜੀਤ ਤੋਂ ਲੈ ਲਾਂਗੇ। ਤੇ ਗੰਡੀਵਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਹਰੀਕੇ ਪੱਤਣ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ ਚੌਦਾਂ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਮਾਰਨਿੰਗ ਦੇ ਕੋਈ ਗਿਆਰਾਂ ਕੁ ਵਜੇ ਦਾ। ਹੁਣੇ ਸੂਈ ਸਵਾਈ ਹੈ, ਜੇਰ ਪੈਣੀ ਹਜੇ ਬਾਕੀ ਆ। ਬਾਕੀ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਲਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਹੋਰ ਵੀਰ ਬਲਜੀਤ ਕਾਇਮ?
ਬਸ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਬਲਜੀਤ, ਪਿਛਲੀ ਵੀਡੀਓ ਆਪਾਂ ਪਾਈ ਜੋੜੀ ਪਾਈ ਸੀ, ਦੋ ਦੋ ਜੋੜੀਆਂ ਪਾਈਆਂ ਸੀ ਨਾ, ਚਾਰ ਕੁ ਨਗ ਪਾਏ ਸੀਗੇ, ਹੋ ਗਏ ਸੀ ਸੇਲ ਹਨਾ।
ਟਾਈਮ ਦੇ ਸਿੱਧਾ। ਹਾਂਜੀ ਹਾਂਜੀ, ਚਾਰ ਚਾਰ ਹੀ। ਹਾਂਜੀ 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 ਵੀਰ ਜੀ, ਹੋ ਗਏ।
ਤੇ ਬਾਕੀ ਮੁੱਲ ਬੜਾ ਜਾਇਜ਼ ਸੀਗਾ, ਫੜ ਦੋ ਫੜ ਦੋ ਹੋ ਗਈ ਹੋਣੀ ਆ।
ਮੁੱਲ ਬੜਾ ਜਾਇਜ਼, ਮੁੱਲ ਅੱਜ ਵੀ ਵੀਰ ਜੀ ਜਾਇਜ਼ ਹੀ ਆ।
ਆਹਾ
ਅੱਜ ਵੀ ਆਪਾਂ ਤੋਹਫਾ ਹੀ ਦੇਣਾ ਲੋਹੜੀ ਦਾ, ਮਾਘੀ ਦਾ ਲਾ ਲਓ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ
ਥਣ ਥੁਣ ਤੁਸੀਂ ਵੱਛੀ ਬਹੁਤ ਚੰਗੀ ਹੈ।
ਬਿਲਕੁਲ। ਅੱਛਾ ਬਲਜੀਤ, ਇਹ ਸੂਆ ਪਹਿਲਾਂ ਹੀ ਵੀਰ
ਮੂੰਹ ਪਹਿਲਾਂ ਮੂੰਹ ਚਾਰ ਦੰਦ ਹੀ ਹੈ ਜੀ ਅਜੇ, ਅਜੇ ਮੂੰਹ ਹੀ ਹੈ ਚੌਗੀ ਆ।
ਚੌਕੀ ਆ, ਕਨਫਰਮ ਹੀ ਆ ਪੱਕਾ ਤੇ ਠੀਕ ਆ।
ਹਾਂਜੀ ਪੱਕਾ ਹੀ ਜੀ, ਵੇਖ ਵੀ ਲਓ ਜੀ, ਵੇਖਣੀ ਜੀ ਕੋਈ ਗੱਲ।
ਤੇ ਇਹ ਹੁਣ ਕਿੰਨਾ ਕੁ ਚਿਰ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਜੀ ਘੰਟੇ ਤੋਂ ਘੰਟੇ ਦਾ ਆਇਆ, ਘੰਟੇ ਕੋ ਪਲੱਸ ਹੋ ਗਿਆ ਥੋੜਾ ਬੜਾ ਟਾਈਮ ਹੀ।
ਠੀਕ ਆ ਜੀ।
ਹਾਂਜੀ, ਅਜੇ ਤੇ ਬੱਚਾ ਉੱਠਦਾ ਵੀ ਨਹੀਂ ਆਵੇ।
ਲਓ ਜੀ, ਇੱਕ ਘੰਟਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਹਾਂਜੀ, ਮਗਰ ਬੱਚਾ ਇਹਦੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਬੱਚਾ ਤੁਸੀਂ ਵੇਖ ਸਕਦੇ, ਠੀਕ ਆ ਜੀ।
ਹਾਂਜੀ
ਤੇ ਹਜੇ ਜੇਰ ਜੂਰ ਪੈਣੀ ਬਾਕੀ ਆ, ਠੀਕ ਆ।
ਹਾਂਜੀ ਵੀਰ ਜੀ, ਜੇਲ ਬਣ ਬਣ।
ਤੇ ਥੋੜੀਆਂ ਬਾਦੀਆਂ ਵੀਰ ਬਲਜੀਤ ਚੰਗੀ ਨਿਕਲੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਮਾਰੀਆਂ ਧਾਰਾ ਧੂਰਾ ਸੰਧੂ ਸਾਹਿਬ। ਹਾਂਜੀ, ਬਹੁਤ ਚੋਣ ਸਾਹਿਬ ਆ ਸੰਧੂ ਸਾਹਿਬ, ਤਨ ਤੁਹਾਨੂੰ ਵਿਖਾਓ ਤੁਸੀਂ ਬੱਚੀ ਦਾ।
ਲਓ ਜੀ ਬੱਚੀ ਦੋਸਤੋ ਕਰੋ ਚੈੱਕ, ਮੂੰਹੋਂ ਦੰਦੀ ਚੌਕੀ, ਚਾਰ ਦੰਦ ਬੱਚੀ ਆ, ਕਨਫਰਮ ਆ।
ਬਾਕੀ
ਮੇਰਾ ਭਰਾ ਕੋਈ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਸਕਦਾ। ਬਾਕੀ ਪਿੱਛੋਂ ਤੁਸੀਂ ਵੇਖੋ ਜਗਾੜ ਜਗੂੜ, ਠੀਕ ਆ ਜੀ।
ਹਾਂਜੀ ਹਾਂਜੀ,
ਸੂਸ ਵਾਹ ਕੇ ਜੇ ਕਰਮ ਵਾਲੀ ਸਿੱਧੀ ਸੁੱਧੀ ਹੋਣ ਡਈ ਆ ਤੇ ਹਜੇ ਜੇਰ ਪੈਣੀ ਬਾਕੀ ਆ।
ਕਿਸ਼ਤੀ ਲੇਵਾ ਸੰਧੂ ਸਾਹਿਬ ਵੇਖੋ, ਮਗਰ ਵੀ ਓਨੀ ਤੇ ਗਾਂਹ ਨੂੰ ਤੁਰੀ ਫਿਰਦੀ ਵੇਖੋ।
ਆ ਕਿਸ਼ਤੀ ਲੇਵਾ, ਬਿਲਕੁਲ ਜੀ।
ਥਣ ਵੇਖੋ,
ਆਹ ਦੇਖੋ ਮੇਰਾ ਵੀਰ, ਕਿਉਂਕਿ ਦੂਰੋਂ ਨੇੜੋਂ ਕਿਸੇ ਨੇ ਆਉਣਾ, ਇੱਕ ਵਾਰ ਤੁਸੀਂ ਡੀਐਨ ਡੀ ਹੁਣ ਵੇਖੋ ਥੱਲਿਓਂ, ਹੱਥੀ ਮੁੱਠੀ ਵਾਲਾ ਥਣ ਆ।
ਹਾਂ ਬਹੁਤ ਡਿਜ਼ਾਈਨ ਆ ਜੀ।
ਬਾਕੀ ਚਾਰੇ ਥਣ ਵੰਡ ਸਪੇਸ ਵੇਖੋ। ਕਈ ਵਾਰ ਹੁੰਦਾ ਦੋਸਤੋ, ਠੀਕ ਆ ਜੀ, ਮਧਾਣੀ ਜੁੱਟ ਚਵਾਈ ਕਰਨੀ ਪੈਂਦੀ ਹੈ, ਪਰ ਇੱਥੇ ਤੁਸੀਂ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਜਿਵੇਂ ਆਪਾਂ ਮੱਝਾਂ ਦੀ ਨਾਰਮਲੀ ਚਵਾਈ ਕਰਦੇ ਆ।
ਪੀੜੀਆਂ ਦੇ ਪੀੜੀ ਦੇ ਪਾਵੇ ਵਰਗੇ ਸੰਧੂ ਸਾਹਿਬ ਥਣ ਲੱਗੇ ਵੇਖੋ ਜੀ।
ਆ ਪੀੜੀ ਤੇ ਪਾਵੇ, ਬਿਲਕੁਲ ਪੀੜੀ ਤੇ ਪਾਵੇ ਵਾਲਾ ਹਿਸਾਬ ਹੀ ਹੈ ਵੀਰ।
ਹਾਂਜੀ ਹਾਂਜੀ,
ਬਹੁਤ ਖੂਬਸੂਰਤ ਦੋਸਤੋ ਚੰਗੀ ਬੱਚੀ ਆ। ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬੜਾ ਬੱਚੀ ਦਾ।
ਫੈਸ਼ਨ ਬਹੁਤ ਵਧੀਆ, ਬਾਕੀ ਉਮਰ ਬੜੀ ਹੈ ਜੀ ਸੰਧੂ ਸਾਹਿਬ, ਬਾਕੀ ਠੰਡੀ ਠੁੰਡੀ ਬੜੀ ਸੰਧੂ ਸਾਹਿਬ ਵੇਖੋ।
ਹਾਂ ਕੂਲੀ ਕੂਲੀ ਬੱਚੀ ਆ, ਆ ਲੈ ਜੀ, ਬਿਲਕੁਲ ਚੰਗੀ ਕੂਲੀ ਬੱਚੀ ਆ।
ਹਾਂਜੀ,
ਚਲੋ ਬਲਜੀਤ ਵੀਰੇ, ਬਾਕੀ ਨਾਗ ਤਾਂ ਤੁਸੀਂ ਹੋਰ ਵੀ ਦੱਸਿਆ ਸੀ ਵੀ ਦੋ ਤਿੰਨ ਨਾਗ ਇਸੇ ਤਰ੍ਹਾਂ ਆ ਵੇਖ ਜਾਂਦੇ ਆ।
ਨਾਗ ਸੇਲ ਹੋ ਗਏ ਸੰਧੂ ਸਾਹਿਬ। ਹਾਂਜੀ, ਵਿਕ ਜਾਂਦੇ ਆ।
ਤੇ ਬਾਕੀ ਇਹ ਚਲੋ ਤੇ ਭੈਣ ਭਰਾਵਾਂ ਦੇ ਬਿਲਕੁਲ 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 ਆਉਣਾ ਚਾਹੀਦਾ ਬਿਲਕੁਲ ਜੀ।
ਇਹ ਨਗੀਨਾ ਅਸੀਂ ਚਲੋ ਪੇਸ਼ ਕਰੀਏ, ਕਰਨਾ ਚਾਹੀਦਾ ਭੈਣ ਭਰਾਵਾਂ ਦੇ ਗਾੜੀ। ਹਾਂਜੀ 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 ਹਾਂਜੀ,
ਤੇ ਬਲਜੀਤ ਵੀਰੇ, ਇੱਕ ਵੀ ਨੂੰ ਥੋੜਾ ਜਿਹਾ ਖੋਲ ਕੇ ਆਪਾਂ ਮਾੜਾ ਜਿਹਾ ਤੋੜ ਕੇ ਦਿਖਾਈਏ।
ਲਓ ਜੀ ਲਓ ਖੋਰ ਕੇ ਜੀ।
ਲਓ ਵੀ ਇੱਕ ਵਾਰ ਦੋਸਤੋ ਤੁਹਾਨੂੰ ਤੋੜ ਕੇ ਦਿਖਾਉਣੇ ਆ। ਵੱਛੀ ਬਹੁਤ ਸੋਹਣੀ ਆ। ਬਾਕੀ ਹਵਾਨੇ ਚੱਡੇ ਦੀ ਤੁਸੀਂ ਦੇਖ ਹੀ ਲਈ ਆ।
ਖਬਰਦਾਰ ਆ ਸੰਧੂ ਸਾਹਿਬ।
ਆ ਪੂਰੀ ਪੂਰੀ ਖਬਰਦਾਰ ਆ ਕੇ ਆ ਆਹ ਦੇਖੋ ਜੀ।
ਹਾਂਜੀ ਸੰਧੂ ਸਾਹਿਬ, ਤੋਰਾ ਵੇਖੋ ਬੱਚੀ ਦਾ ਨਾਲੇ।
ਹਾਂ ਬਾਕੀ ਬਲਜੀਤ ਵੀਰੇ, ਮੈਨੂੰ ਲੱਗਦਾ ਵੀ ਚਲੋ ਹੁਣ ਤਾਂ ਸੂਈ ਸਵਾਈ ਆ, ਵੀ ਬੱਚਾ ਵੀ ਐਡਾ ਵੱਡਾ ਹੈ ਵੀ ਬਾਹਰ ਆਇਆ।
ਬੱਚਾ ਬਹੁਤ ਵਧੀਆ ਤਗੜਾ ਦਿੱਤਾ ਬੱਚਾ।
ਬਾਕੀ ਕਰਮ ਵਾਲੀ ਕੋਈ ਇਹ ਨਹੀਂ ਸੀ ਵੀ ਕੋਈ ਲਿੱਸੀ ਫਿੱਕੀ ਸੀ।
ਨਾ ਨਾ ਕੋਈ ਨਹੀਂ ਸੰਧੂ ਸਾਹਿਬ, ਪਰਵਾਹ ਹੀ ਨਹੀਂ ਕੀਤੀ ਬੱਚਾ ਦੇ ਕੇ ਵੀ।
ਹਾਂਜੀ ਜੀ, ਲਓ ਦੋਸਤੋ, ਲੜ ਤਕਰੀਬਨ ਤੁਸੀਂ ਦੇਖ ਰਹੇ ਜੇ ਲੜ ਲਮਕਦਾ, ਤਕਰੀਬਨ ਹਜੇ ਜੇਜੁਰ ਪੈਣੀ ਹੈ ਕੋਈ ਘੰਟੇ ਡੇਢ ਘੰਟੇ ਦੇ ਅੰਦਰ ਅੰਦਰ ਜੇਰ ਪਾ ਜਾਊਗੀ, ਠੀਕ ਆ। ਉਹਦੀ ਤੁਸੀਂ ਡਿਟੇਲ ਬਾਅਦ ਵਿੱਚ ਵੀ ਵੀਰ ਬਲਜੀਤ ਸਿੰਘ ਉਹਨਾਂ ਤੋਂ ਲੈ ਲਿਆ ਜੇ।
ਹਾਂਜੀ ਹਾਂਜੀ, ਵੀਡੀਓ ਬਣਾ ਲਾਂਗੇ ਸੰਧੂ ਸਾਹਿਬ, ਜੇ ਕੋਈ ਭੈਣ ਭਰਾ ਨੂੰ ਲੋੜ ਹੋਊ ਪਾ ਦਾਂਗੇ।
ਬਿਲਕੁਲ ਵੀਰ,
ਬਾਕੀ ਸੰਧੂ ਸਾਹਿਬ ਆਪਾਂ ਝੂਠ ਵਾਲਾ ਕਦੀ ਕੰਮ ਕੀਤਾ ਹੀ ਨਾ ਕਰਨਾ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਠੀਕ ਆ ਜੀ, ਬਹੁਤ ਸੋਹਣੀ ਦੋਸਤੋ। ਮੇਰਾ ਕੋਈ ਵੀਰ ਘਰੇਲੂ, ਠੀਕ ਆ ਜੀ, ਘਰੇ ਰੱਖਣ ਦਾ ਚਾਹਵਾਨ ਮੇਰਾ ਭਰਾ ਕੋਈ ਲੱਭ ਰਿਹਾ ਵੱਛੀ ਆ,
ਫਾਰਮ ਵਾਲੀ ਬੱਚੀ, ਫਾਰਮ ਵਾਲੀ ਹੈ ਸੰਧੂ ਸਾਹਿਬ ਬੱਚੀ ਹੈ।
ਬਹੁਤ ਖੂਬਸੂਰਤ, ਠੀਕ ਆ ਜੀ। ਬਾਕੀ ਚਲੋ ਸੂਈ ਸਵਾਈ ਆ, ਠੀਕ ਆ ਜੀ। ਤੇ ਉੱਤੋਂ ਵੀ ਜੇਕਰ ਪਿੰਡੇ ਦੀ ਵੀ ਗੱਲ ਕਰੀਏ ਤਾਂ ਰੰਗ ਰੁੰਗ ਪ੍ਰਿੰਟ ਪ੍ਰਿੰਟ ਵੀ ਬਹੁਤ ਸੋਹਣਾ, ਡੱਬੀ ਬਲੈਕ ਤੇ ਵਾਈਟ ਡੱਬ ਵੱਛੀ ਦੇ ਵਿੱਚ ਹੈਗੇ ਆ।
ਹਾਂਜੀ ਹਾਂਜੀ,
ਤੇ ਇਹ ਵੱਛੀ ਜਿਹੜੀ ਦੋਸਤੋ ਅੱਜ ਵੀਰ ਸੇਲ ਕਰਦਾ ਪਿਆ, ਠੀਕ ਆ ਜੀ।
ਬਸ ਹੀ ਬਸ, ਭਾਵੇਂ ਇਸ ਤਰ੍ਹਾਂ ਥੱਲੇ ਸੰਧੂ ਸਾਹਿਬ।
ਤੇ ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ ਆ, ਦੇਖੋ।
ਹਾਂਜੀ, ਦੇਖੋ ਸੰਧੂ ਸਾਹਿਬ,
ਹੂੰ ਬਹੁਤ ਵਧੀਆ। ਤੇ ਬਲਜੀਤ ਵੀਰੇ ਇਹਦੀ ਡਿਮਾਂਡ ਕੀ ਕਰਦੇ ਆ, ਦੇਣੀ ਦਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ ਵੱਛੀ ਦੀ ਸੱਤਰ ਮੰਗ ਲਈਏ, ਪਰ ਨਹੀਂ ਮੰਗਣਾ ਆਪਾਂ,
ਆਹ ਅਬੇ ਮਾਲ ਪਹਿਲਾਂ ਹੀ ਆਪਾਂ ਬੜਾ ਜਾਇਜ਼ ਦਿੰਦੇ ਰਹੇ ਆ।
ਪਹਿਲਾਂ ਹੀ ਜਾਇਜ਼ ਦਿੰਦੇ ਆ।
ਆਹ
ਸੰਧੂ ਸਾਹਿਬ ਪੈਂਹਠ ਦੀ ਦੇ ਦਈਏ।
ਪੈਂਹਠ ਦੀ ਮੈਂ ਨਾ ਵੀ ਜੇ ਹੁੰਦਾ ਤੇ ਖਿੱਚ ਕੇ ਕਰਕੇ ਥੱਲੇ।
ਹਾਂਜੀ, ਹੋਰ ਦੋ ਛੱਡ ਦਾਂਗੇ।
ਹਾਂ,
ਠੀਕ ਆ, ਤਰੇਹਠ ਤਰੇਹਠ ਦੀ ਦੇ ਦਈਏ,
ਐਂਡ ਤੋਂ ਐਂਡ ਤਰੇਹਠ ਹੋਰ ਆਉਂਦੇ, ਮਨ ਜਾ ਕਰਦਾ ਵੀ ਹੋਰ ਆਉਂਦੇ ਥੱਲੇ।
ਸੱਠ ਦੀ ਦੇ ਦਾਂਗੇ ਸੰਧੂ ਸਾਹਿਬ।
ਸੱਠ ਹਜ਼ਾਰ ਦੀ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ ਹੋਰ ਕੱਟ ਦਈਏ, ਸੰਧੂ ਸਾਹਿਬ ਹੋਰ ਇੱਕ ਹਜ਼ਾਰ ਛੱਡ ਦਿਆਂਗੇ।
ਹੋਰ ਕਸਰ ਹੈਗੀ, ਹੋਰ ਕੱਢ ਦਿਓ ਜੀ। ਉਹ ਆਦਾ ਵੀ ਨੇਕੀ ਤੇ ਪੁੱਛ ਪੁੱਛ ਗਈ ਕੰਮ ਆਪਣਾ ਮਾਲ ਮਲ ਗਈ, ਅੱਡਾ ਹੀ ਆਪਣਾ ਕਿੱਲਾ ਹੀ ਹੋ ਜਿਆ ਤੇ ਮਾਲ ਆਪਾਂ ਦੇਣਾ ਬਿਲਕੁਲ ਸੈੱਟ ਕਰਕੇ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਹੋਰ ਸੰਧੂ ਸਾਹਿਬ। ਹਾਂਜੀ, ਬਸ ਹੀ ਬਸ, ਆਪਾਂ ਨਹੀਂ ਅਜੇ ਆਪ। ਹਾਂਜੀ ਹਾਂਜੀ ਬਿਲਕੁਲ। ਤੇ ਬਾਕੀ ਵੇਖੋ ਬੱਚੀ ਵੇਖ ਲਓ, ਇੰਨੇ ਭਾਅ ਨਾਲ ਸੰਧੂ ਸਾਹਿਬ ਮਿਲਣੀ ਨਹੀਂ ਕਿਤੇ ਵੀ।
ਨਹੀਂ ਮਿਲਦੀ ਸੱਠ ਹਜ਼ਾਰ ਦੇ ਵਿੱਚੋਂ ਮਾਨਤਨ ਹੈਗਾ, ਠੀਕ ਹੈ ਜੀ।
ਹਾਂ, ਮਾਨਤਾ ਨੇ ਇੱਕ ਹਜ਼ਾਰ ਛੱਡਾਂਗੇ ਜੀ।
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਵੀ ਛੋੜ ਛੱਪਾ ਹੈਗਾ, ਮਾਨਤਨ ਹੈਗਾ, ਇੱਕ ਹਜ਼ਾਰ ਵਿੱਚੋਂ ਲੈਸ ਕਰਕੇ ਤੁਹਾਨੂੰ ਜਿਹੜੀ ਇਹ ਵੱਛੀ ਮਿਲ ਜੂਗੀ।
ਹਾਂ ਹਾਂਜੀ ਹਾਂਜੀ,
ਵੱਛੀ ਪੂਰੀ ਚੈੱਕ ਕਰ ਲਿਓ ਮੇਰਾ ਵੀਰ ਇੱਕ ਵਾਰੀ ਤੁਸੀਂ ਸੱਜੇ ਖੱਬਿਓ।
ਬਸ ਸੰਧੂ ਸਾਹਿਬ ਭਾਵੇਂ ਇਸ ਤਰ੍ਹਾਂ ਬਹਿ ਜਾਵੇ, ਏਡੀ ਸੀਲ ਆ।
ਆਹ ਦੇਖੋ, ਹਾਂ
ਹਾਂਜੀ ਵੇਖੋ।
ਬਹੁਤ ਵਧੀਆ।
ਹਾਂ ਹਾਂ
ਸੋ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆਪਾਂ। ਸੋ ਐਵੇਂ ਨਹੀਂ ਆਪਾਂ ਦੋਸਤੋ ਕਹਿ ਦਿੱਤਾ ਵੀ ਪੀੜੀ ਤੇ ਪਾਵੇ, ਠੀਕ ਆ। ਵੰਡਾ ਵਿਰਲਾ ਚੌਂ ਕੰਨੀਆਂ ਤੇ ਚੌਂ ਨੁਕਰਾਂ ਦੇ ਥਣ, ਬੜੀ ਚੰਗੀ ਸੋਹਣੀ ਸਪੇਸ ਵੰਡ ਤੇ ਲੱਗਾ।
ਹਾਂਜੀ ਹਾਂਜੀ,
ਸੋ ਪਸੰਦ ਆਊਗੀ ਬੱਚੀ, ਬਾ ਕਮਾਲ ਆ, ਬਹੁਤ ਖੂਬਸੂਰਤ ਬੱਚੀ ਆ, ਠੀਕ ਆ ਜੀ।
ਬਸ ਹਾਂਜੀ, ਕੱਦ ਪੂਰਾ ਜੀ, ਪੂਰਾ ਸੰਧੂ ਸਾਹਿਬ ਪੂਰਾ ਕੱਦ।
ਕੱਦ ਕੁੱਦ ਦੀ ਵੀ ਚੰਗੀ ਆ। ਤੇ ਬਲਜੀਤ ਆਪਾਂ ਨਾਰਮਲੀ ਗੱਲ ਕਰਦੇ ਵੀ ਜਵਾਨ ਹੁੰਦੇ ਤੱਕ ਕਰਮ ਵਾਲੀ ਹੋਰ ਕੋਈ ਪੰਜ ਛੇ ਇੰਚ ਕਰ ਗੱਠ ਕਰ ਜੂਗੀ।
ਇਹਨੇ ਜੀ ਇਹ ਹੋਰ ਉੱਚਾ ਹੋ ਜਾਣਾ ਜੀ, ਇਹਨੇ ਚਾਰ ਉਂਗਲਾਂ ਹੋਰ ਵੱਧ ਜਾਣਾ ਜੀ, ਕਰ ਜੂਗੀ।
ਹਾਂ ਕਰ ਜੂਗੀ ਕੱਦ।
ਹਾਂਜੀ ਤੇ ਬਾਕੀ
ਲਓ ਵੀ ਦੋਸਤੋ, ਇਹ ਵੱਛੀ ਆ, ਵੱਛੀ ਦੀ ਇਹ ਪ੍ਰੋਪਰ ਡਿਟੇਲ ਆ, ਮੂੰਹ ਦੰਦੀ ਕਨਫਰਮ, ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰ ਲਓ, ਸਟੇਟ ਪਟਾ। ਸੋ ਵੱਛੀ ਵੁੱਛੀ ਦੀ ਫੇਸ ਕੁਆਲਿਟੀ ਆ, ਮਗਰ ਬੱਚਾ ਮੇਲ ਕਾਫ। ਤੇ ਬਲਜੀਤ ਵੀਰੇ ਇਹ ਅੱਜ ਨਗ ਸੀ ਆਪਣੇ ਕੋਲ,
ਹਾਂਜੀ ਹਾਂਜੀ ਸੰਧੂ ਸਾਹਿਬ ਅੱਜ ਇੱਕੋ ਹੀ ਪੇਸ਼ ਕੀਤਾ ਆਪਾਂ ਨਗੀਨਾ ਬਸ ਚੰਗੀ।
ਚੰਗੀ ਆ ਵੱਛੀ ਵੀ ਚੰਗੀ ਆ,
ਹਾਂਜੀ, ਇਹ ਕੋਈ ਭੈਣ ਘਰ ਘਰ ਵਾਲਾ ਕੋਈ ਭੈਣ ਭਰਾ ਲੈ ਗਿਆ ਯਾਦ ਕਰੂਗਾ ਸੰਧੂ।
ਯਾਦ ਕਰੂਗਾ ਵੀਰੇ।
ਹਾਂਜੀ ਹਾਂਜੀ,
ਤੇ ਇੱਕ ਬਲਜੀਤ ਵੀਰੇ ਨੰਬਰ ਆਪਣੇ ਕਰ ਦਈਏ ਸਾਂਝੇ,
ਅਠੱਤਰ ਤਿੰਨ ਅਠੱਤਰ ਛਪੰਜਾ ਜ਼ੀਰੋ ਇਕਹੱਤਰ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਸੇ ਤਰ੍ਹਾਂ ਮਾਲ ਰੂਟੀਨ ਦੇ ਵਿੱਚ ਇਸ ਘਰੇ ਇਸ ਕਿੱਲੇ ਦੇ ਉੱਤੇ ਆਉਂਦਾ ਰਹਿੰਦਾ। ਦੋ ਚਾਰ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਸੋ ਇਹ ਵੱਛੀ ਬਹੁਤ ਖੂਬਸੂਰਤ ਚੰਗੀ ਆ, ਮੇਰਾ ਭਰਾ ਕੋਈ ਘਰੇ ਰੱਖਣ ਦਾ ਸ਼ੌਕੀਨ ਆ ਤੇ ਹੱਥ ਪਾ ਸਕਦੇ ਹੋ ਤੁਸੀਂ, ਠੀਕ ਆ ਜੀ। ਤੇ ਓਕੇ ਵੀਰ ਬਲਜੀਤ, ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਓਕੇ ਜੀ, ਓਕੇ ਵੀਰ ਜੀ, ਓਕੇ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।